Preview.
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਫੌਜ ਤੋਂ ਛੁੱਟੀ ਆਏ ਜਵਾਨ ਦੀ ਸੜਕ ਹਾਦਸੇ ਦੌਰਾਨ ਹੋਈ ਮੌਤ, ਪੂਰੇ ਸਰਕਾਰੀ ਸਨਮਾਨ ਨਾਲ ਕੀਤਾ ਗਿਆ ਅੰਤਿਮ ਸੰਸਕਾਰ। ਇਸ ਮੌਕੇ ਗੱਲਬਾਤ ਕਰਦੇ ਹੋਏ ਫੌਜੀ ਜਵਾਨ ਦੇ ਪਿਤਾ ਹੌਲਦਾਰ ਸਰੂਪ ਸਿੰਘ ਨੇ ਦੱਸਿਆ ਕਿ ਮੇਰਾ ਬੇਟਾ ਅਜੇ ਕਰੀਬ 5 ਸਾਲ ਪਹਿਲਾਂ ਹੀ ਫੌਜ ਵਿੱਚ ਭਰਤੀ ਹੋਇਆ ਸੀ ਅਤੇ ਪਿਛਲੇ 2 ਸਾਲਾਂ ਤੋਂ ਸ੍ਰੀਨਗਰ ਵਿਖੇ ਡਿਊਟੀ ਨਿਭਾ ਰਿਹਾ ਸੀ। ਅਜੇ ਪਿਛਲੇ ਦਿਨ ਹੀ ਛੁੱਟੀ ਆਇਆ ਅਤੇ ਪਰਿਵਾਰ ਵੱਲੋਂ ਵਿਆਹ ਕਰਨ ਦੀ ਸਲਾਹ ਕੀਤੀ ਜਾ ਰਹੀ ਸੀ, ਪਰ ਅਚਾਨਕ ਸੜਕ ਹਾਦਸੇ ਦੌਰਾਨ ਉਸ ਦੀ ਹਸਪਤਾਲ ਇਲਾਜ ਦੌਰਾਨ ਮੌਤ ਹੋ ਗਈ। ਇਸ ਮੌਕੇ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਫੈਲੀ ਹੋਈ ਹੈ। ਇਸ ਮੌਕੇ 15 ਪੰਜਾਬ ਰੈਜੀਮੈਂਟ ਦੇ ਸੂਬੇਦਾਰ ਮੇਜਰ ਦਲੇਰ ਸਿੰਘ, ਸੂਬੇਦਾਰ ਚਰਨਜੀਤ ਸਿੰਘ, ਸੂਬੇਦਾਰ ਅੰਮ੍ਰਿਤਪਾਲ ਸਿੰਘ ਅਤੇ ਤਿਬੜੀ ਕੈਂਟ ਤੋਂ ਲੈਫਟੀਨੈਂਟ ਕਰਨਲ ਵਿਕਾਸ ਕੁਮਾਰ ਸਿੰਘ ਵੱਲੋਂ ਸਲਾਮੀ ਦਿੱਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਅਤੇ ਪਿੰਡ ਦੇ ਲੋਕ ਹਾਜ਼ਰ ਸਨ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਬਹੁਤ ਹੀ ਛੋਟੀ ਉਮਰ ਵਿੱਚ ਫੌਜ ਵਿੱਚ ਭਰਤੀ ਹੋ ਗਿਆ ਸੀ ਅਤੇ ਅਜੇ ਕੁਆਰਾ ਸੀ। ਇਹ ਨੌਜਵਾਨ ਦੋ ਭਰਾ ਸਨ ਅਤੇ ਇੱਕ ਭੈਣ ਸੀ। ਇਸ ਮੌਕੇ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਵੇਖੀ ਜਾ ਰਹੀ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸੂਬੇਦਾਰ ਮੇਜਰ ਕਲਰਕ ਸਰਵਨ ਸਿੰਘ ਮਾਨ, ਪਿੰਡ ਦਰੰਗਲਾ ਤੋਂ, 15 ਪੰਜਾਬ ਤੋਂ ਪੈਨਸ਼ਨ ਆਇਆ ਹੋਇਆ ਜੀ। ਇਹ ਘਟਨਾ ਇਦਾਂ ਹੋਈ, ਸਾਡਾ ਇੱਕ ਜਵਾਨ ਸੀਗਾ ਸਿਪਾਹੀ ਲਖਵਿੰਦਰ ਸਿੰਘ, ਪਿੰਡ ਭਾਗਾ ਤੋਂ। ਇਹ 15 ਪੰਜਾਬ ਦਾ ਸੀਗਾ ਓਰੀਜਨਲੀ ਔਰ ਇਹ 7RR ਦੇ ਵਿੱਚ ਪੋਸਟਡ ਸੀਗਾ ਅੱਜ ਕੱਲ੍ਹ, ਜਿਹੜੀ ਕਿ ਹਾਈ ਐਲਟੀ ਦੇ ਵਿੱਚ ਸ਼੍ਰੀਨਗਰ ਵਾਲੇ ਏਰੀਆ ਦੇ ਵਿੱਚ ਕਿਤੇ ਪੋਸਟਡ ਹੈ। ਉੱਥੋਂ ਹੀ ਜਵਾਨ ਆਪਣਾ ਪੂਰਾ ਅਰਸਾ 2 ਸਾਲ ਦਾ ਲਾ ਕੇ ਤੇ ਵਾਪਸ ਪੋਸਟਿੰਗ ਆਪਣੀ ਪਲਟਨ 15 ਪੰਜਾਬ ਨੂੰ ਜਾ ਰਿਹਾ ਸੀਗਾ। ਉੱਥੋਂ ਇਹ 2 ਦਿਨ ਪਹਿਲਾਂ ਹੀ ਘਰ ਪਹੁੰਚਦੇ ਆ ਕਿ 22 ਤਰੀਕ ਨੂੰ ਇਹ ਆਉਂਦੇ ਆ ਤੇ 22 ਤਰੀਕ ਨੂੰ ਇਹ ਕਿਸੇ ਕੰਮ ਵਾਸਤੇ ਸਕੂਟਰੀ ਦੇ ਉੱਤੇ ਘਰੋਂ ਨਿਕਲੇ ਆ। ਤੇ ਉਹਦੇ ਬਾਅਦ ਘਰ ਖਬਰ ਹੀ ਪਹੁੰਚਦੀ ਹੈ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਇੱਥੇ ਰੋਡ ਦੇ ਉੱਤੇ ਵੀ। ਤੇ ਜਿੰਨਾ ਕੁ ਹੁਣ ਤੱਕ ਸੁਣਨ ਦੇ ਵਿੱਚ ਆਇਆ ਕਿ ਕੋਈ ਰੋਡ ਦੇ ਉੱਤੇ ਕੋਈ ਲੋਹੇ ਦਾ ਸਾਈਨ, ਰੋਡ ਸਾਈਨ ਜਿਹੜੇ ਹੁੰਦੇ ਆ ਜਾਂ ਕੋਈ ਪੋਲ ਵਗੈਰਾ, ਉਹਦੇ 'ਚ ਕਿਤੇ ਇਹਨਾਂ ਦੀ ਸਕੂਟਰੀ ਜਿਹੜੀ ਉਹ ਵੱਜੀ ਹੈ। ਉੱਥੋਂ ਇਹਨਾਂ ਨੂੰ ਲੋਕਲ ਜਿਹੜੇ ਲੋਕ ਸੀਗੇ, ਉਹਨਾਂ ਨੇ ਚੁੱਕ ਕੇ ਤੇ ਹਸਪੀਟਲ ਖੜਿਆ ਗੁਰਦਾਸਪੁਰ ਸਿਵਲ ਹਸਪੀਟਲ ਸੀਗਾ ਉਹ, ਉਹਨਾਂ ਨੇ ਅੱਗੇ ਰੈਫਰ ਕਰਤਾ ਦੂਸਰੀ ਜਗ੍ਹਾ। ਉੱਥੇ ਤਕਰੀਬਨ ਇੱਕ ਰਾਤ ਤੇ ਇੱਕ ਦਿਨ ਰਹੇ ਤੇ ਜਿੱਥੇ ਇਹਨਾਂ ਦੀ ਕੱਲ ਸ਼ਾਮੀ ਜਿਹੜਾ ਇਹਨਾਂ ਨੂੰ ਮਤਲਬ ਡੈਥ ਹੋ ਗਈ। ਇਹ ਦੋ ਭਰਾ ਤੇ ਇੱਕ ਭੈਣ ਸੀਗੀ। ਉਹ ਵੱਡੇ ਬ੍ਰਦਰ ਦੀ ਵੀ ਮੈਰਿਜ ਹੋ ਚੁੱਕੀ ਹੈ ਔਰ ਸਿਸਟਰ ਦੀ ਵੀ ਮੈਰਿਜ ਹੋ ਚੁੱਕੀ ਹੈ। ਇਹਨਾਂ ਦੀ ਸ਼ਾਦੀ ਅਜੇ ਹੋਣ ਵਾਲੀ ਸੀਗੀ। ਇਹਨਾਂ ਦੇ ਫਾਦਰ ਸਾਹਿਬ ਵੀ ਪੰਜਾਬ ਰੈਜੀਮੈਂਟ ਦੇ ਵਿੱਚੋਂ 28 ਪੰਜਾਬ ਚੋਂ ਪੈਨਸ਼ਨ ਆਏ ਨੇ, ਹੌਲਦਾਰ ਸਰੂਪ ਸਿੰਘ ਜੀ। ਉਹ 18 19 ਸਾਲ ਨੌਕਰੀ ਕਰਕੇ ਪੈਨਸ਼ਨ ਆਏ ਨੇ।
ਸੰਸਕਾਰ ਅੱਜ ਹੋ ਰਿਹਾ ਇਹਨਾਂ ਦਾ?
ਹਾਂ, ਹੁਣੇ ਕੁਝ ਦੇਰ ਪਹਿਲਾਂ ਫੋਨ ਆਇਆ ਸੀਗਾ ਵੀ ਉਹਨਾਂ ਦੀ ਹੌਲਦਾਰ ਲਖਵਿੰਦਰ ਸਿੰਘ ਜੀ ਦੀ ਮ੍ਰਿਤਕ ਦੇਹ ਦਾ ਪੋਸਟਮਾਰਟਮ ਹੋ ਗਿਆ ਔਰ ਉਹ ਆਰਮੀ ਦੀ ਗਾਰਡ ਦੇ ਨਾਲ ਜਿਹੜਾ ਕੁਝ ਮਿੰਟਾਂ ਵਿੱਚ ਹੀ ਉਹ ਪਿੰਡ ਪਹੁੰਚਣ ਵਾਲੇ ਨੇ ਤੇ ਉਹਦੇ ਤੋਂ ਬਾਅਦ ਉਹਨਾਂ ਦਾ ਸੰਸਕਾਰ ਜਿਹੜਾ ਉਹ ਕੀਤਾ ਜਾਏਗਾ, ਅੱਜ ਕੀਤਾ ਜਾਏਗਾ।
ਧੰਨਵਾਦ।